ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਡਿਸਕਾਊਂਟ ਤੇ ਸੂਟ ਲੈ ਕੇ ਆਈ ਹਾਂ, ਜਿਹੜੇ ਸੂਟ ਸਾਡੇ ਕੋਲ ਤੁਸੀਂ ਅਕਸਰ ਬਾਈ ਸੌ ਤੇਈ ਸੌ ਵਾਲੀ ਰੇਂਜ ਦੇ ਲੈਂਦੇ ਹੋ। ਦਾਸ ਤੇ ਰੀਵਾ ਬ੍ਰਾਂਡ ਦੇ ਸੂਟ, ਦਾਸ ਬ੍ਰਾਂਡ ਦੇ ਸੂਟ ਨੇ ਜੀ। ਇਹ ਮੈਂ ਜਸਟ ਤੁਹਾਨੂੰ ਇੱਕ ਟ੍ਰੇਲਰ ਜਿਹਾ ਰੱਖਿਆ ਹੈ ਕਿ ਇਹ ਦੋ ਸੌ ਸੂਟ ਆਪਣੇ ਕੋਲ ਸਾਰਾ ਹੀ, ਇਹ ਰਿਪੀਟ ਸੂਟ ਨੇ ਇਹ ਸਾਰੇ ਮੇਰੇ ਕੋਲ, ਮਤਲਬ ਇੱਕ ਕੁਆਂਟੀਟੀ 'ਚ ਸਟਾਕ ਚੱਕਣ ਕਰਕੇ ਕਾਫੀ ਜ਼ਿਆਦਾ ਲੈਸ 'ਚ ਮਿਲਣ ਕਰਕੇ ਉੱਦਾਂ ਹੀ ਮੈਂ ਤੁਹਾਨੂੰ ਲੈਸ 'ਚ ਦੇ ਰਹੀ ਹਾਂ। ਸਾਰੇ ਹੀ ਸੂਟ ਅੱਜ ਦੇ ਸਾਢੇ ਸਤਾਰਾਂ ਸੌ ਪ੍ਰਾਈਸ ਰਹੇਗਾ ਜੀ, ਤੁਸੀਂ ਜਿਹੜਾ ਵੀ ਸੂਟ ਲੈਣਾ। ਮੈਂ ਤੁਹਾਨੂੰ ਇਹ ਜਿਹੜੇ ਸਾਡੇ ਕੋਲ ਖੁੱਲ੍ਹੇ ਹੋਏ ਪੀਸ ਆ ਇਹ ਦਿਖਾਵਾਂਗੀ, ਬਾਕੀ ਪੈਕ ਪਏ ਨੇ। ਇੱਕ ਇੱਕ ਨਾਲ ਦੇ ਸਾਡੇ ਕੋਲ ਤਿੰਨ ਤਿੰਨ ਚਾਰ ਚਾਰ ਸੈੱਟ ਹੈਗੇ, ਜਿੱਦਾਂ ਮੈਂ ਇਹ ਸੈੱਟ ਦਿਖਾਵਾਂਗੀ ਜੀ, ਠੀਕ ਹੈ। ਇਹਦੇ ਨਾਲ ਦੇ ਵੀ ਤੁਹਾਨੂੰ ਇਹਦੇ ਵਿੱਚ ਸਾਰੇ ਮਿਲ ਜਾਣਗੇ। ਇਹ ਪੈਕ ਪਏ ਨੇ ਤੇ ਇਹ ਵਾਲੇ ਜਿਹੜੇ ਇਹਨਾਂ ਦੇ ਨਾਲ ਦੇ ਹੀ ਨੇ, ਸੇਮ ਉਹੀ ਰਿਪੀਟ ਹੋਏ ਹੋਏ ਨੇ ਸਾਰੇ ਸੂਟ। ਇਹਦੇ ਨਾਲ ਦੇ ਇਹ ਹਾਲੇ ਜਸਟ ਇੱਕ ਹੰਡਰਡ ਪੀਸ ਆ ਜਿਹੜਾ ਮੈਂ ਉਰੇ ਰੱਖਿਆ ਹੋਇਆ ਤੇ ਹੰਡਰਡ ਸਾਡਾ ਪੈਕ ਪਿਆ। ਤੁਸੀਂ ਇੱਕ ਇੱਕ ਨਾਲ ਦੇ ਪੰਜ ਪੰਜ ਛੇ ਛੇ ਸੂਟ ਵੀ ਲੈ ਸਕਦੇ ਹੋ, ਮਤਲਬ ਕੁਆਂਟਿਟੀਆਂ ਦੇ ਅਕੋਰਡਿੰਗ ਇਹ ਮੰਗਾਏ ਆ ਸਾਰਾ ਹੀ, ਕਿਉਂਕਿ ਸੇਲ ਲਗਾਉਣੀ ਸੀਗੀ ਤੁਹਾਡੇ ਵਾਸਤੇ, ਸਪੈਸ਼ਲ ਆਫਰ ਦੇਣਾ ਸੀਗਾ। ਨੈਕਸਟ ਟਾਈਮ ਫਿਰ ਤੋਂ ਹੀ ਇਹ ਸੂਟ ਆਪਣਾ ਬਾਈ ਸੌ ਤੇਈ ਸੌ, ਹਰੇਕ ਕੋਈ ਹੀ ਇਹਨੂੰ ਬਾਈ ਸੌ ਤੇਈ ਸੌ ਦਾ ਸੇਲ ਕਰਦਾ ਸੂਟ ਨੂੰ ਹਰੇਕ ਹੀ ਸ਼ਾਪ ਤੇ। ਦਸ ਬ੍ਰਾਂਡ ਦਾ ਸੂਟ ਆ ਜੀ, ਪਿਓਰ ਕਾਟਨ ਦੇ ਸੂਟ ਨੇ, ਸਾਢੇ ਤਿੰਨ ਮੀਟਰ ਦਾ ਸੂਟ ਆ, ਪਲੱਸ ਇਹਦੇ ਨਾਲ ਦੋ ਚਾਲੀ ਦਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਖੁੱਲ੍ਹਾ ਡੁੱਲਾ ਜਿਹਾ, ਠੀਕ ਹੈ। ਬੁਕਿੰਗ ਲਈ ਨੰਬਰ ਹੋਗਾ ਜੀ eight two eight three eight two eight three eight one number ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਪ੍ਰਿੰਟ ਬਹੁਤ ਸੋਹਣੇ ਨੇ, ਉਹ ਤੁਸੀਂ ਦੇਖ ਹੀ ਲਿਓ ਸਾਰੇ। ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਜਿਹੇ ਸੂਟ। ਹਾਂਜੀ, ਸ਼ੁਰੂ ਕਰਦੇ ਹਾਂ ਆਪਾਂ ਸੂਟ ਦਿਖਾਣੇ। ਉੱਪਰ ਮੈਂਸ਼ਨ ਕੀਤਾ ਹੋਇਆ ਸਾਢੇ ਤਿੰਨ ਮੀਟਰ ਦਾ ਸੂਟ ਆ, ਦੋ ਚਾਲੀ ਦਾ ਦੁਪੱਟਾ ਇਹਦੇ ਨਾਲ ਖੁੱਲੇ। ਵੈਸੇ ਆਪਣਾ ਜਿਹੜਾ ਸੂਟ ਹੈ ਜੀ, ਬੜੇ ਪੰਨੇ ਵਾਲਾ ਸੂਟ ਹੁੰਦਾ ਹੈ, ਉਹ ਆਪਣਾ ਤਿੰਨ ਮੀਟਰ 'ਚ ਬਣ ਜਾਂਦਾ ਹੈ। ਮੇਰੇ ਜਿੰਨੀ ਹਾਈਟ ਵਾਲੇ ਹੁੰਦੇ ਆ ਜਿਹੜੇ, ਉਹਨਾਂ ਦਾ ਵੀ ਈਜ਼ੀਲੀ ਬਣ ਜਾਂਦਾ ਜੀ ਖੁੱਲ੍ਹਾ ਡੁੱਲਾ ਸੂਟ। ਇਹ ਤਾਂ ਫਿਰ ਤੋਂ ਸਾਢੇ ਤਿੰਨ ਮੀਟਰ ਆ, ਕਿਉਂਕਿ ਜਿਹੜਾ ਇਹਦਾ ਘੇਰਾ ਹੁੰਦਾ ਨਾ, ਤੇ ਇਹਨੂੰ ਆਪਾਂ ਨੇ ਸਿੰਗਲ ਲਾਇਆ ਇੱਦਾਂ ਹੀ, ਜਿਵੇਂ ਆਪਾਂ ਜੇ ਦੂਜੇ ਸੂਟ ਕਟਿੰਗ ਕਰਦੇ ਹਾਂ ਪੰਜ ਮੀਟਰ ਵਾਲੇ ਤੇ ਉਹਨੂੰ ਡਬਲ ਕਰਦੇ ਹਾਂ, ਤਾਂ ਇਹਨੂੰ ਸਿੰਗਲ ਡਬਲ ਹੀ ਕਰਨਾ ਪੈਂਦਾ ਜੇ। ਜਿੱਦਾਂ ਮੈਂ ਤੁਹਾਨੂੰ ਇੱਕ ਵਾਰੀ ਮਿਣ ਕੇ ਵੀ ਦੱਸ ਦੇਵਾਂ। ਇਹਨਾਂ ਦੇ ਘੇਰੇ ਦੀ ਕਟਾਈ ਹੈਗੀ ਜੀ ਉਨੱਤੀ ਇੰਚ, ਮਤਲਬ ਕਿ ਜਿਨ੍ਹਾਂ ਦਾ ਘੇਰਾ ਸਤਾਈ ਅਠਾਈ ਤੱਕ ਰੈਡੀ ਹੁੰਦਾ, ਈਜ਼ੀਲੀ ਡਬਲ ਪੰਨੇ ਦੇ ਵਿੱਚ ਉਹਨਾਂ ਦਾ ਸੂਟ ਰੈਡੀ ਹੋ ਜਾਏਗਾ। ਬਾਕੀ ਸਾਰੀ ਸਲਵਾਰ ਪਟਿਆਲਾ ਬਣਨ ਤੇ ਹੀ ਆ। ਇਹ ਹੈਗਾ ਇਹਦਾ ਕਾਫੀ ਵੱਡਾ ਜਿਹਾ ਪੰਨਾ, ਠੀਕ ਹੈ। ਪ੍ਰਿੰਟ ਵੀ ਬਹੁਤ ਸੋਹਣਾ ਹੈ, ਬ੍ਰਾਂਡਡ ਪ੍ਰੋਪਰ ਮੈਂਸ਼ਨ ਹੈ ਜੀ ਸਾਰਾ ਹੀ, ਕੰਨੀ ਤੇ ਵੀ। ਤੇ ਨਾਲ ਹੈਗੇ ਨੇ ਪਿਓਰ ਮਸਲੀਨ ਦੇ ਦੁਪੱਟੇ। ਸਾਢੇ ਸਤਾਰਾਂ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਇਹਨਾਂ ਦੇ। ਬਹੁਤ ਸੋਹਣਾ ਸੂਟ ਹੈ ਜੀ ਇਹ, ਤੁਸੀਂ ਵਿਦਆਊਟ ਲਾਈਨਿੰਗ ਗਰਮੀ 'ਚ ਜਿੱਦਾਂ ਮਰਜ਼ੀ ਸਟਿਚ ਕਰਵਾ ਕੇ ਪਾਓ, ਲੇਸਿਸ ਵਗੈਰਾ ਲਗਾ ਕੇ। ਕਲਰ ਆਪਸ਼ਨ ਹੈਗੇ ਇਹਨਾਂ ਦੇ ਵਿੱਚ।
ਇਹ ਤਿੰਨ ਕਲਰ ਨੇ ਜੀ, ਠੀਕ ਹੈ। ਅੱਜ ਥੋੜੀ ਸਿੱਕ ਹੋ ਰਹੀ ਆ, ਕੋਲਡ ਹੋ ਰਿਹਾ ਤੇ ਅੱਖਾਂ 'ਚੋਂ ਵੀ ਪਾਣੀ ਜਾ ਰਿਹਾ। ਮੈਂ ਫਿਰ ਵੀ ਤੁਹਾਨੂੰ ਸੂਟ ਦਿਖਾ ਰਹੀ ਹਾਂ, ਥੋੜਾ ਕੋਆਪਰੇਟ ਕਰਿਓ ਕਿਤੇ। ਇਹ ਹੈਗਾ ਜੀ ਬਹੁਤ ਸੋਹਣਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆ, ਪ੍ਰਿੰਟ ਹੀ ਬਹੁਤ ਸੋਹਣਾ ਸੂਟ ਦਾ। ਉੱਭਰ ਉੱਭਰ ਕੇ ਜਿਨ੍ਹਾਂ ਦੇ ਫੁੱਲ ਆਣਗੇ, ਡਿਜੀਟਲ ਪ੍ਰਿੰਟਿੰਗ ਹੈ ਸਾਰੀ, ਮਸਲੀਨ ਦੇ ਲੰਮੇ ਚੌੜੇ ਦੁਪੱਟੇ ਮਿਲਣਗੇ ਤੁਹਾਨੂੰ। ਪ੍ਰਿੰਟ ਇਹ ਬਹੁਤ ਪਿਆਰੇ ਪਿਆਰੇ ਆ, ਜਿੱਦਾਂ ਮਸਲੀਨ ਦਾ ਸੂਟ ਹੁੰਦਾ ਇਦਾਂ ਦਾ ਪ੍ਰਿੰਟ ਆ ਜੀ, ਪਰ ਹੈ ਪਿਓਰ ਕਾਟਨ ਹੈ ਇਹ। ਵੈਸੇ ਤਾਂ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਲਗਵਾਉਣੀ ਹੈ ਤਾਂ ਕਈ ਵਿਦਆਊਟ ਲਾਈਨਿੰਗ ਮੇਰੇ ਵਰਗੇ ਨਹੀਂ ਪਾਉਂਦੇ, ਤਾਂ ਥੋੜਾ ਜਿਹਾ ਸੂਟ ਦੀ ਲਾਈਫ ਵਧੀਆ ਬਣ ਜਾਂਦੀ ਹੈ। ਪ੍ਰਿੰਟ ਬਹੁਤ ਸੋਹਣੇ ਸੋਹਣੇ ਨੇ ਸਾਰੇ, ਦੇਖੋ ਜੀ ਪ੍ਰਿੰਟ। ਇਹ ਪਨਾ ਇਹਦਾ, ਦੇਖੋ ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਦਾਂ, ਇਹ ਪਨਾ ਸਾਰਾ, ਠੀਕ ਹੈ। ਇਹਨੂੰ ਆਪਾਂ ਜਦੋਂ ਸੂਟ ਕਟਿੰਗ ਕਰਨਾ, ਇੱਕ ਤਾਂ ਆਪਾਂ ਜਿਵੇਂ ਪਹਿਲਾਂ ਪੰਜ ਮੀਟਰ ਵਾਲੇ ਸੂਟ ਨੂੰ ਆਪਾਂ ਇਦਾਂ ਡਬਲ ਕਰਦੇ ਹਾਂ, ਤੇ ਇਹਦੀ ਇਦਾਂ ਕੰਨੀ ਹੀ ਡਬਲ ਹੋ ਜਾਂਦੀ ਆ, ਇਦਾਂ ਕਰਕੇ ਸੂਟ ਬਣ ਜਾਂਦੇ ਆ ਇਹ। ਤੁਸੀਂ ਬਾਜੂ ਪੂਰੀਆਂ ਬਣਾਉਣੀਆਂ, ਜਿੰਨੀ ਮਰਜ਼ੀ ਲੈਂਥ ਰੱਖਣੀ ਆ, ਈਜ਼ੀਲੀ ਸਾਢੇ ਤਿੰਨ ਮੀਟਰ 'ਚ ਖੁੱਲ੍ਹਾ ਡੁੱਲਾ ਸੂਟ ਬਣ ਜਾਂਦਾ, ਠੀਕ ਹੈ। ਇਹ ਜੀ ਬਹੁਤ ਪਿਆਰਾ ਜਿਹਾ ਦੁਪੱਟੇ, ਦੁਪੱਟੇ ਸਭ ਦੇ ਮਸਲੀਨ ਦੇ ਰਹਿਣਗੇ। ਇਹਦੇ ਕਲਰ ਬਹੁਤ ਸੋਹਣੇ ਆ, ਇਸ ਪ੍ਰਿੰਟ ਦੇ ਵੀ ਬਹੁਤ ਸੋਹਣੇ ਜਿਹੇ ਕਲਰ ਨੇ। ਦਸ ਬ੍ਰਾਂਡ ਆ ਜੀ ਤੇ ਸਾਢੇ ਸਤਾਰਾਂ ਸੌ ਸੂਟ ਦਾ ਪ੍ਰਾਈਸ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਨੈਕਸਟ ਪ੍ਰਿੰਟ ਦਿਖਾਉਂਦੇ ਆ। ਇਹ ਤੁਸੀਂ ਇੱਕ ਇੱਕ ਨਾਲ ਦੇ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਸੇਮ ਪ੍ਰਿੰਟ ਤੁਸੀਂ ਇਕੱਠੇ ਚੱਕਣੇ ਆ ਤਾਂ ਸੇਮ ਪ੍ਰਿੰਟ ਇਕੱਠੇ ਚੱਕ ਸਕਦੇ ਹੋ, ਸੈੱਟ ਵਾਈਜ਼ ਤੁਹਾਨੂੰ ਮਿਲ ਜਾਣਗੇ ਜਿੱਦਾਂ ਵੀ ਤੁਹਾਨੂੰ ਲੈਣੇ ਆ। ਬਹੁਤ ਸੋਹਣੇ ਜਿਹੇ ਸੂਟ ਨੇ, ਦੇਖੋ ਜੀ ਸੂਟ। ਕਲਰ ਆਪਸ਼ਨ ਇਹਦੇ ਵਿੱਚ ਇੱਕ ਮਹਿੰਦੀ ਮਿਲ ਜਾਏਗਾ, ਮਹਿੰਦੀ ਕਲਰ ਵੀ ਬਹੁਤ ਸੋਹਣਾ ਹੈ। ਇਹ ਫਾਇਦਾ ਹੁੰਦਾ ਇਕੱਠਾ ਮਾਲ ਚੱਕਣ ਦਾ, ਠੀਕ ਹੈ ਜੀ। ਤੁਹਾਨੂੰ ਵੀ ਫਾਇਦਾ ਹੋ ਗਿਆ ਇਹਦੇ ਵਿੱਚ। ਇਹਦੇ ਇਹ ਹੈਗਾ ਨੈਕਸਟ ਕਲਰ, ਪਿਓਰ ਕਾਟਨ ਦਾਸ ਬ੍ਰਾਂਡ ਦੇ ਸੂਟ ਨੇ ਤੇ ਸਤਾਰਾਂ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਆ ਜੀ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਤੁਸੀਂ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਸਟਿਚ ਕਰਵਾਓ ਜਾਂ ਕਿਸੇ ਨੂੰ ਵੈਸੇ ਗਿਫਟ ਦੇਣੀ ਹੈ ਤਾਂ ਬਹੁਤ ਸੋਹਣੀ ਆਈਟਮ ਹੈ। ਹਰ ਕੋਈ ਖੁਸ਼ ਹੋ ਕੇ ਪਾਉਂਦਾ, ਇੱਦਾਂ ਦੀ ਆਈਟਮ ਹੁੰਦੀ ਹੈ ਜਿਹੜੀ ਕਿਸੇ ਦੇ ਕੰਮ ਆਉਣ ਵਾਲੀ ਚੀਜ਼ ਹੁੰਦੀ ਹੈ। ਹਰੇਕ ਡਿਜ਼ਾਈਨ ਦਾ ਮੈਂ ਤੁਹਾਨੂੰ ਦੁਪੱਟਾ ਖੋਲ੍ਹ ਕੇ ਦਿਖਾਉਂਦੀ ਹਾਂ ਤੇ ਬਾਕੀ ਫਿਰ ਉਹਦੇ ਕਲਰ ਆਪਸ਼ਨ ਦੇ ਦਿੰਦੇ ਹਾਂ ਜੀ। ਜਿੱਦਾਂ ਇਹ ਗ੍ਰੇ ਸੂਟ ਆ, ਇਹ ਡਿਜ਼ਾਈਨ ਆ, ਇਸ ਡਿਜ਼ਾਈਨ ਦੇ ਤੁਸੀਂ ਸੱਤ ਤੋਂ ਪੰਜ ਸੈੱਟ ਲੈ ਸਕਦੇ ਹੋ ਸੇਮ ਡੇ। ਠੀਕ ਹੈ ਜੀ, ਨਾਲ ਦੀ ਨਾਲ ਸਟਾਕ ਸੇਲ ਵੀ ਹੋ ਜਾਂਦਾ ਹੈ। ਕਈ ਵਾਰੀ ਇੱਦਾਂ ਹੁੰਦਾ ਕਿ ਤੁਹਾਨੂੰ ਕਿਸੇ ਹੋਰ ਚੋਂ ਸਾਨੂੰ ਚੁਆਇਸ ਕਰਵਾਉਣੀ ਪੈਂਦੀ ਹੈ। ਦੇਖੋ ਡਿਜ਼ਾਈਨ ਕਿੰਨਾ ਸੋਹਣਾ ਹੈ, ਪ੍ਰਿੰਟ ਹੀ ਬਹੁਤ ਸੋਹਣੇ ਨੇ ਸੂਟਾਂ ਦੇ। ਸਟੱਫ ਤਾਂ ਹੈ ਹੀ ਨੰਬਰ ਵਨ ਆ, ਪਰ ਪ੍ਰਿੰਟਿੰਗ ਉਸ ਤੋਂ ਵੀ ਸੋਹਣੀ ਆ। ਦੇਖੋ ਜੀ ਸੂਟ, ਦੁਪੱਟਾ ਦੇਖੋ ਸੂਟ ਦਾ, ਪਿਓਰ ਮਸਲੀਨ ਦੇ ਦੁਪੱਟੇ ਰਹਿਣਗੇ ਸਾਰੇ। ਕਲਰ ਇਹ ਸੇਮ ਦੇ ਵਿੱਚ ਦੋ ਸੈੱਟ ਖੁੱਲ੍ਹ ਗਏ ਸੀ ਸਾਤੋਂ। ਠੀਕ ਹੈ, ਬਹੁਤ ਸੋਹਣੇ ਸੋਹਣੇ ਜਿਹਨਾਂ ਦੇ ਕਲਰ ਡਿਜ਼ਾਈਨ ਨੇ, ਪ੍ਰਿੰਟ ਬਹੁਤ ਸੋਹਣੇ ਆ। ਇਹ ਜਿਹੜਾ ਖੋਲ੍ਹਿਆ ਹੋਇਆ ਉਹਦੇ ਨਾਲ ਦਾ ਸੇਮ, ਇਹ ਸਾਤੋਂ ਖੁੱਲ੍ਹ ਗਏ ਸੀ ਦੋ ਸੈੱਟ, ਵੈਸੇ ਅਸੀਂ ਇੱਕ ਇੱਕ ਸੈੱਟ ਖੋਲ੍ਹਿਆ ਹੋਇਆ। ਹਰੇਕ ਏਜ ਵਾਸਤੇ ਸੂਟ ਨੇ ਜੀ, ਕੋਈ ਵੀ ਏਜ ਇਹਨਾਂ ਨੂੰ ਬਣਵਾ ਸਕਦੀ ਆ। ਸਾਢੇ ਸਤਾਰਾਂ ਸੌ ਦੇ ਵਿੱਚ ਸੂਟ ਹੈ ਇਹ ਡਿਸਕਾਊਂਟ ਤੇ। ਠੀਕ ਹੈ, ਇਹ ਦੇਖੋ ਜੀ ਇਹਦੇ ਕਲਰ, ਬਲੈਕ ਕਲਰ। ਠੀਕ ਹੈ, ਤਿੰਨ ਕਲਰ ਨੇ, ਤਿੰਨੋਂ ਹੀ ਬਹੁਤ ਸੋਹਣੇ ਆ। ਬਲੈਕ ਕਲਰ ਵੀ ਬਹੁਤ ਖਿੜ ਕੇ ਆਉਂਦਾ ਹੈ। ਇੱਕ ਬਲੈਕ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦਈਏ।
ਮੌਸਮ ਇਦਾਂ ਦਾ ਹੋ ਗਿਆ, ਰਾਤ ਨੂੰ ਏਸੀ ਲਗਾਓ ਤਾਂ ਵੀ ਖਰਾਬ ਕਰਦਾ। ਇਹ ਇਹਦੇ ਵਿੱਚ ਕਲਰ ਆਪਸ਼ਨ ਆ। ਇਹ ਬਹੁਤ ਸੋਹਣਾ ਕਰੀਮੀ ਜਿਹਦੇ ਉੱਪਰ ਨੇਵੀ ਬਲੂ ਕਲਰ ਦਾ ਪ੍ਰਿੰਟ ਆ। ਠੀਕ ਹੈ ਜੀ, ਇਹ ਤਾਂ ਸੀਗੇ ਸਾਰੇ ਸਾਢੇ ਤਿੰਨ ਮੀਟਰ ਦੇ ਸੂਟ ਹੈ ਇਹ, ਤੇ ਪ੍ਰਾਈਸ ਹੈਗੇ ਇਹਨਾਂ ਦਾ ਸਾਢੇ ਸਤਾਰਾਂ ਸੌ। ਤੇ ਜਿਹੜੇ ਇਹ ਵਾਲੇ ਸੂਟ ਨੇ, ਇਹ ਰੀਵਾ ਬ੍ਰਾਂਡ ਦੇ ਨੇ, ਹਰੇਕ ਏਜ ਵਾਸਤੇ ਦੇਣੇ ਸੀਗੇ। ਇਹ ਜਿੱਦਾਂ ਥੋੜ੍ਹਾ ਜਿਹਾ ਓਲਡ ਚਾਰਟ ਆ ਗਿਆ, ਪਿਓਰ ਕਾਟਨ ਦੇ ਹੀ ਨੇ ਜੀ ਇਹ ਵੀ ਸੂਟ, ਤੇ ਪੰਜ ਮੀਟਰ ਦਾ ਸੂਟ ਆ। ਪ੍ਰਿੰਟ ਦੇਖ ਲਓ। ਇਹ ਜਿਹੜੇ ਓਲਡ ਚਾਰਟ ਵਾਲੇ ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾਵਾਂਗੀ। ਇਹਨਾਂ ਦਾ ਪੰਦਰਾਂ ਸੌ ਪ੍ਰਾਈਸ ਆ ਜੀ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਕਾਟਨ ਦੇ ਦੁਪੱਟੇ ਬਹੁਤ ਸੋਹਣੇ ਇਹਨਾਂ ਦੇ ਨਾਲ, ਇੱਦਾਂ ਬਹੁਤ ਸੌਫਟ ਕਾਟਨ ਆ। ਠੀਕ ਹੈ, ਇਹਨਾਂ ਦਾ ਪੰਦਰਾਂ ਸੌ ਪ੍ਰਾਈਸ ਆ। ਕਲਰ ਆਪਸ਼ਨ ਦੇਖ ਲਓ। ਇਹ ਰੀਵਾ ਬ੍ਰਾਂਡ ਦੇ ਨੇ ਜੀ, ਪਿਓਰ ਕਾਟਨ ਦੇ। ਸੇਮ ਦੇ ਵਿੱਚ ਇਹ ਚਾਰ ਕਲਰ ਨੇ। ਪੰਦਰਾਂ ਸਾਢੇ ਪੰਦਰਾਂ ਸੌ ਸੀਗਾ ਇਹਨਾਂ ਦਾ ਪ੍ਰਾਈਸ ਤੇ ਪੰਦਰਾਂ ਸੌ ਦਾ ਦੇ ਰਹੇ ਹਾਂ ਤੁਹਾਨੂੰ, ਤੇ ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਇਹ ਦੇ ਰਹੇ ਹਾਂ। ਠੀਕ ਹੈ, ਇਹ ਵੀ ਬਹੁਤ ਸੋਹਣਾ ਕਲਰ, ਡਿਜ਼ਾਈਨ ਬਹੁਤ ਸੋਹਣਾ ਹੈ, ਸਕਾਈ ਜਿਹਾ ਸ਼ੇਡ ਆ। ਇਹ ਦੁਪੱਟਾ ਇਹਦਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇਹ ਸੈਕਿੰਡ ਕਲਰ ਆ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਹੈ, ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you so much.